ਸ਼ੁਰੂਆਤ ਹੋ ਰਹੀ ਹੈ ਮੇਲੇ ਦੀ, ਅੱਜ ਪਹਿਲੀ ਚੌਂਕੀ ਆ। ਇਸ ਮੇਲੇ ਦੀ ਜਿਹੜੀ ਰੌਣਕ ਵਧਾਉਣ ਵਾਸਤੇ ਸੰਗਤਾਂ ਨੂੰ ਪਹਿਲਾਂ ਹੀ ਬੇਨਤੀ ਕੀਤੀ ਸੀ। ਅੱਜ ਝੰਡਾ ਤੇ ਚਾਦਰ ਦੀ ਰਸਮ 24 ਤਰੀਕ ਦਿਨ ਸੋਮਵਾਰ ਨੂੰ ਹੋਊਗੀ। ਹੁੰਬ ਹਮਾ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਉਣ, ਚਾਂਦੀ ਦੇ ਚਿਰਾਗ ਚਲਾ ਕੇ ਇਹ ਪੂਰੇ ਸ਼ਹਿਰ ਦੇ ਵਿੱਚ ਜਹਾਂਗੀਰ ਨੇ ਰੋਸ਼ਨੀ ਕੀਤੀ ਸੀ।
ਜਿੰਨੀ ਵੀ ਸੰਗਤ ਆਉਂਦੀ ਹੈ, ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਜੋ ਵੀ ਕਿਸੇ ਨੇ ਆ ਕੇ ਇੱਥੇ ਮੰਗਿਆ ਸੋ ਹੀ ਮਿਲਿਆ। ਜੇ ਕਿਸੇ ਦੇ ਬੱਚਾ ਨਹੀਂ ਹੁੰਦਾ ਸੀ, ਕਿਤੇ ਵੀ ਨਹੀਂ ਆਉਂਦਾ, ਉਹ ਕਹਿੰਦੇ ਨੰਗੀ ਭੁੱਖੀ ਲਾਡਲੀ ਜਗਰਾਵੀਂ ਡੇਰੇ, ਉੱਥੇ ਆ ਜਾਓ, ਤੁਹਾਨੂੰ ਸਾਰਾ ਕੁਛ।
ਮੇਲਾ ਰੋਸ਼ਨੀ ਦਾ ਪ੍ਰਸਿੱਧ ਮੇਲਾ ਵਾ। ਸੀਐਮ ਸਾਹਿਬ ਦੀ ਵਾਈਫ ਨੇ ਇਹ ਗੱਲ ਕਹੀ ਆ ਕਿ ਮੈਂ ਸੀਐਮ ਸਾਹਿਬ ਦੀ ਨੌਲੇਜ 'ਚ ਲਿਆ ਕੇ ਇਹਨੂੰ ਜਲਦੀ ਤੋਂ ਜਲਦੀ ਹੱਲ ਕਰਵਾਉਂਗੀ।
ਜੀ ਹਜ਼ਰਤ ਬਾਬਾ ਮੁਹਕਮਦੀਨ ਵਲੀ ਅੱਲਾ ਦੀ ਸਾਰੇ ਹੀ ਸੰਗਤ ਜੈ ਬੁਲਾਓ। ਔਰ ਜਿਹੜਾ ਇਹ ਮੇਲਾ ਚੱਲ ਰਿਹਾ, ਅੱਜ ਮੇਲਾ ਸ਼ੁਰੂਆਤ ਹੋ ਰਹੀ ਹੈ ਮੇਲੇ ਦੀ, ਅੱਜ ਪਹਿਲੀ ਚੌਂਕੀ ਆ ਹਜ਼ਰਤ ਬਾਬਾ ਮੁਹਕਮਦੀਨ ਵਲੀ ਅੱਲਾ ਦਰਬਾਰ 'ਤੇ। ਮੇਲੇ ਰੋਸ਼ਨੀ ਜੋ ਵੀ ਸਦੀਆਂ ਪੁਰਾਣਾ ਚੱਲਦਾ ਆ ਰਿਹਾ। ਇਸ ਮੇਲੇ ਦੀ ਜਿਹੜੀ ਰੌਣਕ ਵਧਾਉਣ ਵਾਸਤੇ ਸੰਗਤਾਂ ਨੂੰ ਪਹਿਲਾਂ ਹੀ ਬੇਨਤੀ ਕੀਤੀ ਸੀ। ਔਰ ਜਿਹੜੀ ਇਹ ਆਪਣਾ ਮੇਲਾ ਚੱਲਣਾ ਹੈਗਾ ਅੱਜ 24, 25, 26 ਫਰਵਰੀ ਨੂੰ ਕੁੱਲ ਹੋ ਜਾਣਗੇ। ਅੱਜ ਝੰਡਾ ਤੇ ਚਾਦਰ ਦੀ ਰਸਮ 24 ਤਰੀਕ ਦਿਨ ਸੋਮਵਾਰ ਨੂੰ ਹੋਊਗੀ। ਔਰ ਸੰਗਤਾਂ ਨੂੰ ਇਹੀ ਬੇਨਤੀ ਹੈਗੀ ਆ ਕਿ ਹੁੰਬ ਹਮਾ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਉਣ ਔਰ ਬਾਬਾ ਜੀ ਦੇ ਆ ਕੇ ਸਜਦਾ ਸਲਾਮ ਕਰਨ, ਆਪਦੇ ਮਨ ਦੀਆਂ ਜਿਹੜੀਆਂ ਮਨੋਕਾਮਨਾ ਉਹ ਪੂਰੀਆਂ ਕਰਾਉਣ। ਜੈ ਬਾਬੇ। ਇੱਥੇ ਦੇਖੋ ਜੀ, ਜਿਹੜੇ ਇਤਿਹਾਸ ਦੇ ਮੁਤਾਬਕ ਚੱਲਦੇ ਆ ਤਾਂ ਜਿਵੇਂ ਸਾਡੇ ਦਾਦਾ ਗੁਰੂ ਜੀ ਡਾਕਟਰ ਮਹਿੰਦਰ ਸਿੰਘ ਸਾਹੋਕੇ ਦਰਵੇਸ਼, ਉਹਨਾਂ ਤੋਂ ਬਾਅਦ ਮੀਆਂ ਬਸੰਤ ਬਾਬਾ ਜੀ ਸਾਡੇ ਅੱਬਾ ਜੀ ਸਨ। ਜੋ ਗੱਲ ਦੱਸ ਰਹੇ ਸੀ ਵੀ ਇੱਥੇ ਜਹਾਂਗੀਰ ਆਇਆ ਸੀਗਾ, ਜਹਾਂਗੀਰ ਨੂੰ ਇੱਥੇ ਪੁੱਤਰ ਦੀ ਦਾਤ ਮਿਲੀ ਸੀ, ਵੀ ਉਸ ਟਾਈਮ 'ਤੇ ਚਾਂਦੀ ਦੇ ਚਿਰਾਗ ਚਲਾ ਕੇ ਇਹ ਪੂਰੇ ਸ਼ਹਿਰ ਦੇ ਵਿੱਚ ਜਹਾਂਗੀਰ ਨੇ ਰੋਸ਼ਨੀ ਕੀਤੀ ਸੀ ਔਰ ਬਾਬਾ ਜੀ ਦਾ ਨਾਂ ਰੋਸ਼ਨ ਕੀਤਾ ਸੀ। ਉਸ ਟਾਈਮ ਤੋਂ ਮੇਲਾ ਰੋਸ਼ਨੀ ਬਾਬਾ ਜੀ ਦੇ ਨਾਂ 'ਤੇ ਮਨਾਇਆ ਜਾਂਦਾ।
ਬਾਬਾ ਮੋਹਕਮਦੀਨ ਵਲੀ ਅੱਲਾ, ਜਿਨ੍ਹਾਂ ਦੀ ਅੱਜ ਰੋਸ਼ਨੀ ਮੇਲਾ ਪਹਿਲੀਆਂ ਚੌਂਕੀਆਂ ਹਨ, ਉਹਨਾਂ ਨੂੰ ਸਾਰੇ ਸ਼ਰਧਾਲੂਆਂ ਨੂੰ ਪੀਰ ਪਾਤਸ਼ਾਹ ਦੇ ਦਰਬਾਰ 'ਤੇ ਹਾਜ਼ਰੀ ਭਰਨ ਵਾਸਤੇ ਆ, ਉਹਨਾਂ ਦੀ ਬੋਲ ਸੱਚੇ ਦਰਬਾਰ ਕੀ ਜੈ। ਸਾਰੀ ਸੰਗਤ, ਜਿੰਨੀ ਵੀ ਸੰਗਤ ਆਉਂਦੀ ਹੈ, ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਇੱਥੇ ਸਾਰੀਆਂ ਮੰਗਾਂ ਪੂਰੀਆਂ ਹੁੰਦੀਆਂ ਹਨ। ਜਿਹੜਾ ਕਿ ਰੋਸ਼ਨੀ ਮੇਲਾ ਮਨਾਇਆ ਜਾਂਦਾ, ਇਹ ਸਰਕਾਰ ਦਾ ਇਹਨਾਂ ਦਾ ਨੌਣੀ ਸ਼ਹਿਰ ਮਨਕਾਣਾ ਪਿੰਡ ਸੀਗਾ ਪਾਕਿਸਤਾਨ ਦੇ ਵਿੱਚ। ਸਬਰ ਪਿਆਲਾ ਨੇ ਖਵਾਜਾ ਖਿਜ਼ਰ ਜੀ ਦੇ ਸਰਹੰਦ ਵਸੀ ਪੀਤਾ। ਉਹਨਾਂ ਨੇ ਉੱਥੇ ਜੋ ਉਹਨਾਂ ਦਾ ਸੇਵਾ ਕੀਤੀ, ਕਲਮੇ ਪੜ੍ਹੇ, ਉਹਨਾਂ ਨੂੰ ਉਸਤਾਦ ਬਣਾਇਆ, ਗੁਰੂ ਬਣਾਇਆ ਅਤੇ ਉਹਨਾਂ ਨੇ ਜੋ ਉਹਨਾਂ ਨੂੰ ਪੀਰੀ ਦਿੱਤੀ, ਪੀਰ ਦਾ ਮਾਲਕ ਦੇ ਰਜ਼ਾ ਦੇ ਵਿੱਚ ਜੋ ਪਾਠ ਦਿੱਤਾ, ਜੋ ਉਹਨਾਂ ਨੇ ਕੁਛ ਕੀਤਾ, ਜੋ ਵੀ ਉਹਨਾਂ ਨੇ ਸਾਰੀ ਸੰਗਤ ਦੇ ਵਾਸਤੇ ਕੀਤਾ, ਅੱਜ ਉਹਨਾਂ ਦੇ ਮੇਲੇ ਲੱਗ ਰਹੇ ਆ। ਮੇਲੇ ਲੱਗ ਰਹੇ, ਇਹਨਾਂ ਦਾ ਮਾਨਤਾ ਇੰਨਾ ਹੀ ਆ ਬਈ ਜੋ ਵੀ ਕਿਸੇ ਨੇ ਆ ਕੇ ਇੱਥੇ ਮੰਗਿਆ ਸੋ ਹੀ ਮਿਲਿਆ। ਜੋ ਵੀ ਆਉਂਦਾ, ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ। ਇਹਨਾਂ ਨੇ ਆਪ ਦਾ ਦੱਸਿਆ ਸੀ, ਜੇ ਕਿਸੇ ਦੇ ਬੱਚਾ ਨਹੀਂ ਹੁੰਦਾ ਸੀ, ਕਿਤੇ ਵੀ ਨਹੀਂ ਆਉਂਦਾ, ਉਹ ਕਹਿੰਦੇ ਨੰਗੀ ਭੁੱਖੀ ਲਾਡਲੀ ਜਗਰਾਵੀਂ ਡੇਰੇ, ਉੱਥੇ ਆ ਜਾਓ, ਤੁਹਾਨੂੰ ਸਾਰਾ ਕੁਛ ਮਿਲ ਜੂ। ਬੋਲ ਸੱਚੇ ਦਰਬਾਰ ਕੀ ਜੈ।
ਰੋਸ਼ਨੀ ਮੇਲੇ ਦੀ ਲੱਖ ਲੱਖ ਵਧਾਈਆਂ ਤੇ ਦੂਜੀ ਮੈਂ ਵਧਾਈ ਤੇ ਧੰਨਵਾਦ ਸਾਡੇ bhagwant mann ਜੀ ਦਾ ਕਰਨਾ ਚਾਹੁੰਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦਾ, ਕਿ ਕੁਝ ਦਿਨ ਪਹਿਲੇ ਇੱਕ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਕਿ ਜਗਰਾਉਂ ਰੋਸ਼ਨੀ ਮੇਲੇ ਉੱਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਪਹੁੰਚੋ, ਤੇ ਅੱਜ ਉਹਨਾਂ ਦੀ ਜਿਹੜੇ ਵਾਈਫ ਨੇ ਉਹ ਅੱਜ ਇੱਥੇ ਆ ਕੇ ਨਤਮਸਤਕ ਵੀ ਹੋਏ। ਤੇ ਦਰਗਾਹ ਦੇ ਵਿੱਚ ਪਿੱਛੇ ਲੰਬੇ ਸਮੇਂ ਤੋਂ ਜਿਹੜੀ ਪ੍ਰੋਬਲਮਸ ਚੱਲਦੀ ਆ ਰਹੀਆਂ ਸੀਗੀਆਂ, ਜਿਹੜੀਆਂ ਪਹਿਲੇ ਸਰਕਾਰਾਂ ਨੇ ਕਾਫੀ ਅਣਗੌਲਾ ਕੀਤਾ ਵਾ, ਤੇ ਮੈਨੂੰ ਆਸ ਸੀਗੀ ਕਿ ਜੇ ਸਰਦਾਰ bhagwant mann ਜੀ ਆਉਣਗੇ ਇੱਥੇ ਜਾਂ ਉਹਨਾਂ ਤੱਕ ਪਹੁੰਚਾਈ ਜਾਊਗੀ ਤੇ ਸ਼ਾਇਦ ਉਹ ਜਲਦੀ ਤੋਂ ਜਲਦੀ ਪੂਰੀ ਕਰਨਗੇ। ਤਾਂ ਅੱਜ ਜਿਹੜੀ ਦਰਗਾਹ ਦੇ ਮੁਖੀ ਨੇ ਉਹਨਾਂ ਨੇ ਇੱਕ ਮੈਮੋਰੰਡਮ ਦਿੱਤਾ, ਕਿਉਂਕਿ ਜਿਹੜੀ ਦਰਗਾਹ ਦਾ ਮੇਲਾ ਰੋਸ਼ਨੀ ਦਾ ਪ੍ਰਸਿੱਧ ਮੇਲਾ ਵਾ, ਇੱਥੇ ਕਾਫੀ ਲੰਬੀ ਪ੍ਰੋਬਲਮ ਆ ਰਹੀਆਂ ਵਾ, ਤੇ ਸੀਐਮ ਸਾਹਿਬ ਦੀ ਵਾਈਫ ਨੇ ਇਹ ਗੱਲ ਕਹੀ ਆ ਕਿ ਮੈਂ ਸੀਐਮ ਸਾਹਿਬ ਦੀ ਨੌਲੇਜ 'ਚ ਲਿਆ ਕੇ ਇਹਨੂੰ ਜਲਦੀ ਤੋਂ ਜਲਦੀ ਹੱਲ ਕਰਵਾਉਂਗੀ।